ਹੁਣ ਉੱਨੀ ਸੌ ਤਰਾਨਵੇਂ ਦੇ ਕੇਸ ਨੂੰ ਤੁਸੀਂ ਵਾਚ ਲਓ ਵੀ ਕਿੰਨੇ ਸਾਲ ਹੋ ਗਏ।
ਕਿੰਨੇ ਸਾਲ?
ਠੀਕ ਹੈ, ਬੱਤੀ ਸਾਲ ਦਾ ਸਮਾਂ ਹੋ ਗਿਆ।
ਹੂੰ।
ਬੱਤੀ ਤੇਤੀ ਸਾਲ ਦੇ ਸਮੇਂ ਦੇ ਬਾਅਦ ਇੱਕ ਇਨਸਾਨ ਨੂੰ ਜਦੋਂ ਉਹ ਸਾਰਾ ਕੁਝ ਖਾ ਹੰਢਾ ਲਿਆ, ਨੌਕਰੀਆਂ ਮਾਣ ਲਈਆਂ, ਪ੍ਰਮੋਸ਼ਨਾਂ ਮਾਣ ਲਈਆਂ, ਜ਼ਿੰਦਗੀ ਦਾ ਆਨੰਦ ਮਾਣ ਲਿਆ, ਤੇ ਹੁਣ ਬੁਢੇਪੇ ਦੀ ਉਮਰ ਦੇ ਵਿੱਚ ਆ ਕੇ ਉਹਨਾਂ ਨੂੰ ਕੋਰਟ ਨੇ ਸਜ਼ਾ ਸੁਣਾਤੀ ਬੱਤੀ।
ਸਜ਼ਾ ਸੁਣਾ ਦਿੱਤੀ।
ਪਹਿਲੇ ਨੰਬਰ ਤੇ ਤਾਂ ਸਾਡੀ ਇਹ ਬਹੁਤ ਵੱਡੀ, ਮੈਂ ਕਹਿੰਦਾ ਵੀ ਇੱਕ ਕਮੀ ਕਹਿ ਲਓ, ਇੱਕ ਸਾਡੇ ਸਿਸਟਮ ਦੀ ਘਾਟ ਕਹਿ ਲਓ, ਵੀ ਬੱਤੀ ਤੇਤੀ ਸਾਲ ਦੇ ਬਾਅਦ ਜੇ ਇਹ ਗੱਲ ਕਲੀਅਰ ਹੁੰਦੀ ਆ ਵੀ ਇਹ ਬੰਦਾ ਦੋਸ਼ੀ ਹੈ, ਤਾਂ ਸਾਡਾ ਜਿਹੜਾ ਸਿਸਟਮ ਆ ਕਿੰਨਾ ਸਲੋ ਚੱਲ ਰਿਹਾ।
ਇਨਸਾਫ ਮਿਲਦਾ।
ਅੱਜ ਦੇ ਅਕੋਰਡਿੰਗ ਟੂ ਟਾਈਮ ਦੇਖੋ, ਅੱਜ ਦਾ ਜ਼ਮਾਨਾ ਕਿੰਨਾ ਫਾਸਟ ਹੈ, ਅੱਜ ਜਿਹੜੇ ਲੋਕ ਆ ਕਿੰਨੇ ਫਾਸਟ ਨੇ, ਤੇ ਪਰ ਅਦਾਲਤਾਂ ਬੱਤੀ ਬੱਤੀ ਸਾਲ ਇੱਕ ਕੇਸ ਨੂੰ ਸੋਲਵ ਕਰਨ ਤੇ ਲਾ ਰਹੀਆਂ, ਤੇ ਫਿਰ ਉਸ ਤੋਂ ਬਾਅਦ ਹੁਣ ਉਹ ਬੰਦਾ ਮਤਲਬ ਕਿ ਆਪਦੀ ਸਜ਼ਾ ਭੁਗਤੂਗਾ, ਪਰ ਸਮਾਂ ਕਿੰਨਾ ਬਰਬਾਦ ਹੋਇਆ, ਕੋਰਟਾਂ ਦੇ ਵਿੱਚ ਕਿੰਨੇ ਚੱਕਰ ਉਸ ਪਰਿਵਾਰ ਨੇ ਲਾਏ ਹੋਣੇ ਆ।
ਕਿੰਨਾ ਸਲੋ ਫਾਸਟ। ਹੂੰ। ਕਿੰਨਾ ਬਰਬਾਦ।
ਉਸ ਪਰਿਵਾਰ ਨੇ ਸਿਰਫ ਇਹ ਦੱਸਣ ਖਾਤਰ ਚੱਕਰ ਲਾਏ ਹੋਣੇ ਆ ਵੀ ਅਸੀਂ ਨਿਰਦੋਸ਼ ਹਾਂ, ਸਾਡਾ ਜੋ ਮੁੰਡਾ ਸੀ ਉਹ ਨਿਰਦੋਸ਼ ਸੀ, ਤੇ ਅਸੀਂ ਬੱਤੀ ਤੇਤੀ ਸਾਲਾਂ ਬਾਅਦ ਉਹਨਾਂ ਨੂੰ ਇਹ ਸਾਬਤ ਕਰਕੇ ਦਿੰਨੇ ਆ ਵੀ ਹਾਂ, ਤੁਸੀਂ ਨਿਰਦੋਸ਼ ਸੀ।
ਹਾਂ, ਨਿਰਦੋਸ਼ ਪਰਿਵਾਰ। ਅਸੀਂ ਨਿਰਦੋਸ਼ ਹਾਂ, ਨਿਰਦੋਸ਼ ਸੀ। ਹੂੰ।